ਜਦੋਂ ਇੱਕ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੈ। ਪੱਛਮੀ ਬੰਗਾਲ ਕਾਂਗਰਸ ਦੇ ਟਵਿੱਟਰ ਪੇਜ ਤੇ ਲਿਖੇ ਗਏ ਸ਼ਬਦ ਕਰੀਬ 32 ਸਾਲ ਪਹਿਲਾਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਕਹੇ ਸਨ। ਆਪਣੀ ਮਾਂ ਅਤੇ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਦੇ ਬਾਅਦ ਭੜਕੇ ਸਿੱਖ ਵਿਰੋਧੀ ਦੰਗਿਆਂ ਨੂੰ ਲੈ ਕੇ ਰਾਜੀਵ ਗਾਂਧੀ ਨੇ ਬਿਆਨ ਦਿੱਤਾ ਸੀ।
पेड़ गिरता है तो धरती थोड़ी हिलती है।
ਰਾਜੀਵ ਗਾਂਧੀ ਦੇ 72ਵੇਂ ਜਨਮ ਦਿਹਾੜੇ ਮੌਕੇ ਉਹਨਾਂ ਨੂੰ ਯਾਦ ਕਰਦਿਆਂ ਸ਼ਬਦ ਟਵੀਟ ਕੀਤੇ ਗਏ। ਕਾਂਗਰਸ ਨੇ ਟਵੀਟ ਬੇਸ਼ੱਕ ਬੰਗਾਲ 'ਚ ਕੀਤਾ, ਪਰ ਇਸ ਦਾ ਅਸਰ ਵਿਖਿਆ ਪੰਜਾਬ ਵਿੱਚ। ਅਕਾਲੀ ਦਲ ਨੇ ਇੱਕ ਵਾਰ ਫਿਰ ਕਾਂਗਰਸ ਨੂੰ ਸਿੱਖ ਵਿਰੋਧੀ ਦੱਸਿਆ ਤਾਂ ਆਮ ਆਦਮੀ ਪਾਰਟੀ ਨੇ ਮਰਹੂਮ ਰਾਜੀਵ ਗਾਂਧੀ ਨੂੰ ਮਿਲਿਆ ਭਾਰਤ ਰਤਨ ਸਨਮਾਨ ਵਾਪਸ ਲੈਣ ਦੀ ਮੰਗ ਕੀਤੀ।
ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਹਮੇਸ਼ਾ ਹੀ ਸਿੱਖ ਵਿਰੋਧੀ ਦੀ ਸੋਚ ਰਹੀ ਹੈ। ਇਹ ਹਮੇਸ਼ਾ ਹੀ ਇੰਦਰਾ ਗਾਂਧੀ ਦੀ ਸ਼ਲਾਘਾ ਇਸ ਰੂਪ ਚ ਕਰਦੇ ਨੇ ਕਿ ਇੰਦਰਾ ਗਾਂਧੀ ਦੁਰਗਾ ਸੀ, ਕਿਉਂਕਿ ਉਹਨੇ ਪੰਜਾਬ ਦੇ ਵਿੱਚ ਸ਼ਾਂਤੀ ਸਥਾਪਿਤ ਕਰਨ ਲਈ ਖਾੜਕੂਵਾਦ ਦਾ ਖਾਤਮਾ ਕੀਤਾ, ਆਪਣਾ ਬਲੀਦਾਨ ਦਿੱਤਾ, ਉਹਦੀ ਪੂਜਾ ਕਰਨੀ ਚਾਹੀਦੀ ਹੈ। ਜਿਹੜੇ ਇਹ ਲਫ਼ਜ਼ ਨੇ, ਇਹ ਸਿੱਖ ਕਦੇ ਭੁੱਲ ਨਹੀਂ ਸਕਦੇ, ਤੇ ਜੋ ਰਾਜੀਵ ਗਾਂਧੀ ਨੇ ਕਿਹਾ ਸੀਗਾ, ਉਹਨੂੰ ਵੀ ਸਿੱਖ ਕਦੇ ਭੁੱਲ ਨਹੀਂ ਸਕਦੇ। ਸਿੱਖਾਂ ਦੀ ਅਣਖ ਨੂੰ ਤੁਸੀਂ ਵਾਰ-ਵਾਰ ਵੰਗਾਰਦੇ ਜੇ, ਇਹ ਨਾ ਵੰਗਾਰੋ। ਜੇ ਦੇਸ਼ ਦੇ ਵਿੱਚ ਸ਼ਾਂਤੀ, ਅਮਨ, ਸੁੱਖ ਸ਼ਾਂਤੀ ਚਾਹੁੰਦੇ ਆ ਤੇ ਕਦੀ ਜਜ਼ਬਾਤਾਂ ਨੂੰ ਨਾ ਭੜਕਾਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਇੱਕ ਪ੍ਰਧਾਨ ਮੰਤਰੀ ਜੋ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ, ਐਡਾ ਵੱਡਾ ਕਤਲੇਆਮ ਹੋਣ ਤੋਂ ਬਾਅਦ ਪਹਿਲੀ ਵਾਰੀ ਕੋਈ ਸਪੀਚ ਦੇ ਰਿਹਾ, ਉਹਨੂੰ ਚਾਹੀਦਾ ਸੀ ਕਿ ਉਹ ਦੇਸ਼ ਕੋਲੋਂ ਮਾਫੀ ਮੰਗਦਾ ਕਿ ਮੈਂ ਆਪਣੇ ਨਾਗਰਿਕਾਂ ਦੀ ਹਿਫਾਜ਼ਤ ਕਰਨ ਲਈ ਨਾਕਾਮ ਰਿਹਾ। ਉਹ ਪੀੜਤਾਂ ਨੂੰ ਕਹਿੰਦਾ ਮੈਂ ਤੁਹਾਡਾ ਦੁੱਖ ਸਾਂਝਾ ਕਰਦਾ, ਉਹ ਪੀੜਤਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਤੁਹਾਨੂੰ ਇਨਸਾਫ ਦਵਾਉਂਗਾ, ਪਰ ਐਸਾ ਕੁਝ ਨਹੀਂ ਹੋਇਆ। ਉਹਨੇ ਤਾਂ ਪੂਰੀ ਤਰ੍ਹਾਂ ਇਹਨੂੰ ਕਤਲੇਆਮ ਨੂੰ ਜਸਟੀਫਾਈ ਕੀਤਾ, ਉਹਨੂੰ ਜਾਇਜ਼ ਕਰਾਰ ਦਿੱਤਾ। ਐਸੇ ਪ੍ਰਧਾਨ ਮੰਤਰੀ ਨੂੰ ਭਾਰਤ ਰਤਨ ਦਾ ਅਵਾਰਡ ਦੇਣ ਦਾ ਬਿਲਕੁਲ ਗਲਤ ਆ ਔਰ ਐਸੇ ਅਵਾਰਡ ਦਾ ਕੋਈ ਹੱਕਦਾਰ ਨਹੀਂ ਹੈ। ਅਸੀਂ ਪਹਿਲਾਂ ਵੀ ਇਹ ਡਿਮਾਂਡ ਕੀਤੀ ਸੀ ਕਿ ਰਾਜੀਵ ਗਾਂਧੀ ਨੂੰ ਦਿੱਤਾ ਹੋਇਆ ਭਾਰਤ ਰਤਨ ਵਾਪਸ ਲਿਆ ਜਾਵੇ, ਔਰ ਅੱਜ ਜਦੋਂ ਇਹ ਕਾਂਗਰਸ ਨੇ ਆਪਣੇ ਅਫੀਸ਼ੀਅਲ ਹੈਂਡਲ ਦੇ ਉੱਤੇ ਫੇਰ ਇਹ ਪਾ ਦਿੱਤਾ, ਅੱਜ ਉਹ ਜ਼ਖਮ ਫੇਰ ਤਾਜ਼ੇ ਕਰਤੇ ਨੇ। ਅੱਜ ਅਸੀਂ ਫੇਰ ਇਹ ਡਿਮਾਂਡ ਕਰਦੇ ਹਾਂ ਕਿ ਰਾਜੀਵ ਗਾਂਧੀ ਨੂੰ ਦਿੱਤਾ ਹੋਇਆ ਭਾਰਤ ਰਤਨ ਵਾਪਸ ਲਿਆ ਜਾਵੇ।
ਪੰਜਾਬ ਕਾਂਗਰਸ ਇਸ ਮਾਮਲੇ ਤੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ। ਸਾਂਸਦ ਰਵਨੀਤ ਬਿੱਟੂ ਮੁਤਾਬਕ ਉਹਨਾਂ ਨੂੰ ਇਸ ਟਵੀਟ ਬਾਰੇ ਕੋਈ ਜਾਣਕਾਰੀ ਹੀ ਨਹੀਂ ਹੈ।
नहीं, मुझे इस बारे में कोई जानकारी नहीं।
ਰਾਜੀਵ ਗਾਂਧੀ ਨੇ 32 ਸਾਲ ਪਹਿਲਾਂ ਦਿੱਤੇ ਬਿਆਨ ਦਾ ਵੀਡੀਓ ਅੱਜ ਇੱਕ ਵਾਰ social media ਤੇ ਫਿਰ ਵਾਇਰਲ ਹੋ ਗਿਆ। ਆਪ ਲੀਡਰ ਅਤੇ 84 ਦੰਗਿਆਂ ਦਾ ਕੇਸ ਲੜ ਰਹੇ ਵਕੀਲ HS ਫੂਲਕਾ ਨੇ ਪਿਛਲੇ ਸਾਲ ਇਹ ਵੀਡੀਓ ਜਾਰੀ ਕੀਤਾ ਸੀ। ਸੁਣੋ ਦੰਗਿਆਂ ਬਾਰੇ ਕੀ ਬਿਆਨ ਦਿੱਤਾ ਸੀ ਰਾਜੀਵ ਗਾਂਧੀ ਨੇ।
कुछ दिन के लिए लोगों को लगा कि भारत हिल रहा है, लेकिन जब भी कोई बड़ा पेड़ गिरता है तो धरती थोड़ी हिलती है।
32 ਸਾਲ ਪਹਿਲਾਂ ਦਾ ਇਹ ਬਿਆਨ ਅੱਜ ਟਵਿੱਟਰ ਤੇ ਚਰਚਾ ਦਾ ਵਿਸ਼ਾ ਬਣਿਆ ਤਾਂ ਵਿਰੋਧੀਆਂ ਨੇ ਵੀ ਰੋਟੀ ਸੇਕ ਲਈ। ਪਰ ਸਾਲਾਂ ਬਾਅਦ ਕੀਤੇ ਗਏ ਇਸ ਟਵੀਟ ਦੇ ਕੀ ਮਾਇਨੇ ਨੇ, ਇਹ ਸਵਾਲ ਚੁੱਕਣਾ ਵੀ ਲਾਜ਼ਮੀ ਹੈ।